ਹੈਲੋ ਜੀ, ਸਤਿ ਸ਼੍ਰੀ ਅਕਾਲ। Sekhon Boutique ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਲੈ ਕੇ ਆਏ ਹਾਂ ਜੀ ਨਵੀਂ ਕਲੈਕਸ਼ਨ। ਕੁਛ ਸੂਟ ਵਰਕ ਹੋਏ ਹੋਏ ਨੇਗੇ ਤੇ ਕੁਛ ਸੂਟ ਆਪਣੇ ਕੋਲ ਮਸ਼ੀਨ ਵਰਕ ਨੇਗੇ, ਜੋਰਜੱਟ ਤੇ ਨੇ, ਕਰੇਬ ਤੇ ਨੇ, ਪਸ਼ਮੀਨੇ ਤੇ ਨੇ। ਤੇ ਇੱਕ ਆਪਾਂ ਡਿਸਕਾਊਂਟ ਲਾ ਰਹੇ ਹਾਂ ਜੀ ਪਸ਼ਮੀਨੇ ਦੇ ਸੂਟਾਂ ਤੇ, ਤੇ ਲੋਹੜੀ ਤੇ ਆਫਰ। ਤੇ ਜੇ ਕਿਸੇ ਨੇ ਭੈਣ ਨੇ ਲੈਣੇ ਹੋਣ ਤਾਂ ਆਪਣਾ ਸਕਰੀਨਸ਼ਾਟ ਜੋ ਅਸੀਂ ਪਾਵਾਂਗੇ ਵੀਡੀਓ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ WhatsApp ਤੋਂ। ਤੇ ਆਹ ਵਾਲੇ ਸੂਟ ਨੇ ਜੀ ਆਪਣੇ ਮੈਚਿੰਗ ਸੂਟ ਨੇ ਵਿੱਚ, ਇਹ ਆਲ ਓਵਰ ਸੂਟ ਨੇਗੇ ਸਾਰੇ। ਤੇ ਇਹ ਵਾਲਿਆਂ ਦਾ ਡਿਸਕਾਊਂਟ ਲਾਵਾਂਗੇ ਅਸੀਂ, ਠੀਕ ਹੈ। ਇਹ ਮੈਂ ਤੁਹਾਨੂੰ ਰੇਟ ਵੀ ਦੱਸ ਦਿੰਨੀ ਹੈਗੀ। ਇਹ 900 ਰੁਪਈਆ ਸੂਟ ਪਊਗਾ ਆਪਾਂ ਨੂੰ। ਜੇ ਕਿਸੇ ਭੈਣ ਨੇ ਲੈਣੇ ਹੋਣ ਤਾਂ ਆਪਾਂ ਨੂੰ ਕਨੈਕਟ ਕਰ ਲਿਓ, ਆਪਣਾ YouTube ਤੋਂ ਨੰਬਰ ਲੈ ਕੇ, ਇਹਦਾ ਸੂਟ ਦਾ ਸਕਰੀਨਸ਼ਾਟ ਲੈ ਕੇ ਤਾਂ ਸੈਂਡ ਕਰਿਓ। ਬਾਕੀ ਪਿੱਕਾਂ ਤੁਹਾਨੂੰ ਅਸੀਂ ਪਾਵਾਂਗੇ। ਤੇ ਆਹ ਵਾਲਾ ਆਪਣਾ ਅੱਜ ਆਪਾਂ ਸੂਟ ਵਰਕ ਕਰ ਆਇਆ ਨੇ ਹੋ ਕੇ ਆਪਣੇ। ਇਹ ਚੈੱਕ ਜੋਰਜੱਟ ਤੇ ਸੂਟ ਨੇ ਜੀ, ਮਸ਼ੀਨ ਵਰਕ ਹੋਇਆਗਾ ਤੇ ਇਹਨਾਂ ਦਾ ਵਰਕ ਬਹੁਤ ਸੋਹਣਾ ਹੈਗਾ। ਤੇ ਆਪਣੇ ਇਹ ਬਾਜੂ ਤੇ ਵਰਕ ਆਊਗਾ ਤੇ ਇੱਥੇ ਲੰਮੇ ਪੈਨਲ ਆਉਣਗੇ ਇਹਨਾਂ ਤੇ। ਇਹ 15 ਆਪਾਂ ਰੇਟ ਦੱਸਾਂਗੇ ਜੀ ਅੱਜ ਸਾਰੇ ਸੂਟਾਂ ਦਾ। ਕਿਸੇ ਇਹ ਨਹੀਂ ਹੈਗਾ ਵੀ ਤੁਹਾਨੂੰ ਰੇਟ ਨਹੀਂ ਦੱਸਦੇ, ਭੈਣਾਂ ਕਹਿ ਦਿੰਦੀਆਂ ਨੇ ਰੇਟ ਦੱਸੋ, ਰੇਟ ਦੱਸੋ। ਅੱਜ ਆਪਾਂ ਸੂਟਾਂ ਦਾ ਰੇਟ ਦੱਸਾਂਗੇ। ਤੇ ਇਹ 1500 ਦਾ ਸੂਟ ਹੈ ਜੀ, ਠੀਕ ਹੈ। ਜੇ ਭੈਣ ਨੇ ਕਿਸੇ ਨੇ ਲੈਣਾ ਹੋਵੇ ਤੇ ਇਹਦਾ ਸਕਰੀਨਸ਼ਾਟ ਲੈ ਕੇ, ਇਹ ਪਰਪਲ ਕਲਰ ਦਾ, ਲਵੈਂਡਰ ਕਲਰ ਦਾ ਸੂਟ ਹੈ। ਦੁਪੱਟੇ ਇਹਨਾਂ ਨਾਲ ਕਿਸੇ ਨਾਲ ਨਹੀਂ ਹੋਣਗੇ। ਦੁਪੱਟੇ ਇਹਨਾਂ ਨਾਲ ਆਪਾਂ ਟਾਈ ਡਾਈ ਕਰਵਾ ਕੇ ਦੇਵਾਂਗੇ ਤਿਆਰ, ਪਰ ਦੁਪੱਟਿਆਂ ਦਾ ਅਲੱਗ ਲੱਗੂਗੀ। ਜੇ ਤੁਸੀਂ ਲੈਸ ਦੀ ਫਿਨਿਸ਼ਿੰਗ ਡਾਈ ਕਰਵਾਉਣਾ, ਕੋਈ ਵੀ ਦੁਪੱਟਾ ਜਿਵੇਂ ਦਾ ਕਰਵਾਉਣਾ ਗਾ, ਉਹ ਅਲੱਗ ਪੇਮੈਂਟ ਹੋਊਗੀ, ਉਹਦੇ ਪੈਸੇ ਹੋਣਗੇ। ਤੇ ਇੱਕ ਇਹ ਵਾਲਾ, ਇਹ ਕਰੇਬ ਤੇ ਹੈ ਜੀ, ਇਹ ਲਾਈਨਿੰਗ ਵਾਲੀ ਕਰੇਬ ਹੈਗੀ, ਨੈਚੁਰਲ ਕਰੇਬ। ਇਹਦੇ ਵਿੱਚ ਲਾਈਨਾਂ ਨੇਗੀਆਂ ਬਣੀਆਂ ਹੋਈਆਂ ਤੇ ਇਹਦੇ ਵਿੱਚ ਸ਼ਾਇਦ ਨਾ ਤੁਹਾਨੂੰ ਪਤਾ ਲੱਗੇ। ਤੇ ਇਸ ਤਰ੍ਹਾਂ ਇਹ ਹੈਗਾ ਜੀ, ਇਹ ਵੀ ਲੰਮੇ ਪੈਨਲ ਨੇਗੇ ਤੇ ਆਹ ਵਾਲਾ ਵਿੱਚ ਫਲਾਵਰ ਆਊਗਾ ਟੇਢਾ। ਤੇ ਇਹ ਵੀ 1500 ਦਾ ਹੀ ਸੂਟ ਹੈਗਾ। ਇਹ ਕਾਪਰ ਸ਼ੇਡ ਜਿਹਾ ਹੈਗਾ ਕਲਰ ਤੇ ਇਹਦੇ ਨਾਲ ਵੀ ਦੁਪੱਟਾ ਤੁਸੀਂ ਚਾਹੇ ਸੇਮ ਇਹਦੇ ਨਾਲ ਦਾ ਕਰਵਾ ਸਕਦੇ ਹੋ, ਜ਼ਮੀਨ ਨਾਲ ਦਾ ਕਰਵਾ ਸਕਦੇ ਹੋ ਜਾਂ ਟਾਈ ਡਾਈ ਕਰਵਾ ਸਕਦੇ ਹੋ। ਦੁਪੱਟੇ ਤੇ ਫਿਨਿਸ਼ਿੰਗ ਆਪਦੇ ਹਿਸਾਬ ਨਾਲ ਲੈ ਸਕਦੇ ਹੋ ਤੁਸੀਂ। ਤੇ ਆਹ ਵਾਲਾ ਜੀ ਜਰੀ ਦਾ ਵਰਕ ਹੈ ਤੇ ਬੋਟਲ ਗ੍ਰੀਨ ਹੈਗਾ, ਗਲੇ ਦਾ ਵਰਕ ਹੈਗਾ ਤੇ ਆਹ ਲੰਮੀਆਂ ਇਹਦੇ ਛੜੀਆਂ ਜਾਣਗੀਆਂ, ਪੈਨਲ ਨੇ ਲੰਮੇ ਤੇ ਬਾਜੂ ਤੇ ਵਰਕ ਹੋਊਗਾ ਤੇ ਆਪਣੀ ਸਲਵਾਰ ਤੇ ਵਰਕ ਹੋਊਗਾ ਤੇ ਬੋਟਲ ਗ੍ਰੀਨ ਹੈ, ਸੇਮ ਹੀ ਸਟੱਫ ਹੈਗਾ ਇਹ ਲਾਈਨਾਂ ਵਾਲਾ ਨੈਚੁਰਲ ਕਰੇਬ ਤੇ। ਜੇ ਕਿਸੇ ਭੈਣ ਨੇ ਲੈਣਾ ਤਾਂ ਸਕਰੀਨਸ਼ਾਟ ਲੈ ਲਿਓ।
ਤੇ ਆਹ ਵਾਲਾ ਹੈਗਾ ਜੀ ਜੋਰਜੱਟ ਤੇ, ਇਹ ਹੈਗੀ ਆ ਬੇਲ ਪਾਈ ਹੋਈ, ਇਹ ਘੇਰੇ ਦਾ ਵਰਕ ਹੈਗਾ। ਇਹਦੇ ਨਾਲ ਟਾਈ ਡਾਈ ਦੁਪੱਟਾ ਵੀ ਲੈ ਸਕਦੇ ਹੋ ਤੇ ਦੂਜਾ ਦੁਪੱਟਾ ਆਪਣਾ ਜ਼ਮੀਨ ਨਾਲ ਵੀ ਲੈ ਸਕਦੇ ਹੋ, ਜ਼ਮੀਨ ਆਹ ਵਾਲਾ ਕਲਰ ਵੀ ਕਰਵਾ ਸਕਦੇ ਹੋ ਤੁਸੀਂ। ਤੇ ਇਹ ਵਾਲਾ ਵੀ 1500 ਦੀ ਸੂਟ ਹੈ ਜੀ। ਇਹ ਵੀ ਇਹ ਚੈੱਕ ਤੇ ਹੈਗਾ, ਚੈੱਕ ਜੋਰਜੱਟ ਹੈਗੀ। ਆਹ ਦੇਖ ਲਓ ਤੁਸੀਂ, ਉਹ ਵਾਲੀ ਜੋਰਜੱਟ ਨਹੀਂ, ਵਧੀਆ ਜੋਰਜੱਟ ਹੈ ਜੀ। ਇੱਕ ਆਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਚੱਲ ਰਿਹਾ, ਟਰੈਂਡਿੰਗ 'ਚ ਹੈਗਾ। ਇਹ ਹੈਂਡ ਵਰਕ ਵੀ ਹੁੰਦਾ, ਮਸ਼ੀਨ ਵਰਕ ਵੀ ਹੁੰਦਾ। ਆਪਾਂ ਨੇ ਮਸ਼ੀਨ ਵਰਕ ਕਰਾਇਆ, ਪਹਿਲਾਂ ਆਪਾਂ ਹੈਂਡ ਵਰਕ ਕਰਵਾਏ ਸੀਗੇ ਸੂਟ, ਪਰ ਇਹ ਜਰੀ ਨਾਲ ਤੇ ਥਰੈਡ ਨਾਲ ਵਰਕ ਹੋਇਆ ਹੋਇਆ। ਇਹ ਵੀ ਚੈੱਕ ਜੋਰਜੱਟ ਤੇ ਹੈ ਜੀ, ਇਹ ਵੀ ਤੁਸੀਂ ਕਰਵਾ ਸਕਦੇ ਹੋ। ਇਹਦੇ ਨਾਲ ਵੀ ਤੁਸੀਂ ਚਾਹੇ ਮੈਰੂਨ ਦੁਪੱਟਾ ਲੱਗ ਜੂਗਾ ਆਹ ਵਾਲਾ, ਤੇ ਉਹਦੀ ਆਹ ਵਾਲੀ ਫਿਨਿਸ਼ਿੰਗ ਆ ਜੂਗੀ। ਜੇ ਆਹ ਵਾਲਾ ਸੇਮ ਕਲਰ ਲਗਵਾਉਣਾ ਤਾਂ ਇਹ ਵਾਲੀ ਮੈਰੂਨ ਦੀ ਫਿਨਿਸ਼ਿੰਗ ਆ ਜੂਗੀ। ਤੇ ਆਪਣੀ ਨਾਲ ਨਾਲ ਸਟਿਚਿੰਗ ਵੀ ਹੁੰਦੀ ਹੈ। ਜੇ ਸਟਿਚਿੰਗ ਕਰਵਾਉਣਾ ਕਿਸੇ ਨੇ, ਸਾਰਾ ਰੈਡੀ ਕਰਵਾਉਣਾ ਭੈਣਾਂ ਨੇ ਕਰਵਾ ਸਕਦੀਆਂ ਨੇਗੀਆਂ। ਸੇਮ ਸੇਮ ਪ੍ਰਾਈਜ਼ ਹੋਊਗਾ ਜੀ ਇਹ ਸੂਟਾਂ ਦਾ। ਤੇ ਇੱਕ ਆਹ ਕਰੇਬ ਤੇ ਹੈ ਜੀ, ਇਹ ਵੀ ਸੇਮ ਹੀ ਕਲਰ ਹੈਗਾ ਉਹ ਲਹਿਣਾ ਵਾਲਾ। ਤੇ ਇਹ ਹੈਗਾ ਆਪਣਾ ਗ੍ਰੇ, ਡਾਰਕ ਗ੍ਰੇ ਕਲਰ। ਇਹ ਉਵੇਂ ਵਰਕ ਆ ਗਿਆ ਜਿਵੇਂ ਤੁਸੀਂ ਪਹਿਲਾਂ ਤੁਹਾਨੂੰ ਮੈਂ ਦਿਖਾਇਆ ਸੀਗਾ। ਤੇ ਇਹਦੇ ਨਾਲ ਟਾਈ ਡਾਈ ਦੁਪੱਟਾ ਕਰਾ ਕੇ ਤੁਸੀਂ ਐਵੇਂ ਦੀ ਲੈਸ ਲੱਗ ਜੂਗੀ। ਤੇ ਜੇ ਸਟਿਚਿੰਗ ਕਰਵਾਉਣੀ ਹੈ, ਸਟਿਚਿੰਗ ਵੀ ਹੋ ਜੂਗੀ। ਤੇ ਜੇ ਬਿਨਾਂ ਸਟਿਚਿੰਗ ਤੋਂ ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ, ਇਹ ਵੀ 1500 ਦਾ ਜੀ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਥ ਦਿਓ ਸਾਰੀਆਂ ਭੈਣਾਂ, ਹਨਾ। ਆਪਣੇ YouTube channel ਨੂੰ ਸਬਸਕ੍ਰਾਈਬ ਕਰੋ। ਤੇ ਬਾਕੀ ਜੇ ਕਿਸੇ ਨੂੰ ਸੂਟ ਪਸੰਦ ਆਏ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰ ਸਕਦੇ ਹੋ, ਲੈ ਸਕਦੇ ਹੋ। ਪਸ਼ਮੀਨੇ ਦੇ ਸੂਟਾਂ 'ਤੇ ਵੀ ਡਿਸਕਾਊਂਟ ਹੈਗਾ, ਉਹ ਵੀ ਤੁਸੀਂ ਲੈ ਸਕਦੇ ਹੋ। ਤਦ ਦੇ ਲਈ ਸਤਿ ਸ਼੍ਰੀ ਅਕਾਲ।